ਮਹਾਰਾਜਾ ਅਗਰਸੈਨ ਜਯੰਤੀ ਮੌਕੇ ਅਗਰਵਾਲ ਧਾਮ ਲੰਗਰ ਸੰਮਤੀ ਬੁਢਲਾਡਾ ਵੱਲੋਂ ਅਗਰੋਹਾ ਧਾਮ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਸਾਲਾਨਾ ਭੰਡਾਰਾ ਲਗਾਇਆ ਗਿਆ। ਇਸ ਮੌਕੇ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਭਾਸ਼ ਗੋਇਲ ਨੇ ਦੱਸਿਆ ਕਿ ਬੀਤੇ ਦਿਨ ਭਾਰਤ ਦੇ ਵੱਖ-ਵੱਖ ਸ਼ਹਿਰਾਂ ਵਿੱਚ ਅਗਰਸੈਨ ਜਯੰਤੀ ਨੂੰ ਮੁੱਖ ਰੱਖਦੇ ਹੋਏ ਮੇਲੇ ਵਿੱਚ ਆਈਆਂ ਹੋਈਆਂ ਸੰਗਤਾਂ ਦਾ ਭਰਪੂਰ ਇਕੱਠ ਦੇਖਣ ਨੂੰ ਮਿਲਿਆ ਅਤੇ ਯਾਤਰੀਆਂ ਸੁਵਿਧਾਵਾਂ ਲਈ ਲੰਗਰ ਮੁਹੱਈਆ ਕਰਵਾਇਆ ਗਿਆ। ਇਸ ਮੌਕੇ ਅਗਰਵਾਲ ਧਾਮ ਦੇ ਮੁੱਖ ਸੇਵਾਦਾਰ ਸੁਭਾਸ਼ ਗੋਇਲ, ਵਿਪਨ ਗੋਇਲ, ਦੀਪਕ ਟਿੰਕੂ, ਨੰਦ ਕਿਸ਼ੋਰ, ਰਮੇਸ਼ ਕੁਮਾਰ ਆਦਿ ਵੱਲੋਂ ਸੰਗਤਾਂ ਦੀ ਸੇਵਾ ਵਿੱਚ ਵਿਸ਼ੇਸ਼ ਸਹਿਯੋਗ ਦਿੱਤਾ ਗਿਆ। ਤਕਰੀਬਨ ਤੀਹ ਹਜ਼ਾਰ ਦੀ ਸੰਖਿਆ ਵਿੱਚ ਸ਼ਰਧਾਲੂਆਂ ਨੇ ਮਾਤਾ ਲਕਸ਼ਮੀ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਲੰਗਰ ਛਕਿਆ। ਉਹਨਾਂ ਕਿਹਾ ਕਿ ਭਵਿੱਖ ਵਿੱਚ ਕਰੀਬ ਪੰਜਾਹ ਹਜ਼ਾਰ ਦੇ ਕਰੀਬ ਸ਼ਰਧਾਲੂਆਂ ਦੀ ਸੇਵਾ ਉੱਤੇ ਉਹ ਪੂਰਨ ਜ਼ੋਰ ਦੇਣਗੇ।
अग्रोहा धाम लंगर समिति बुढलाडा, जिला मानसा, पंजाब की तरफ से अग्रोहा धाम में पहुंचे हुए सभी यात्रियों की सुविधा के लिए ये तीसरा विशाल भंडारा लगाया हुआ है और जिसमें भारी संख्या में भगतजन आ रहे हैं। लंबी लंबी कतारें लगी हुई हैं और व्यवस्था के साथ लंगर का भोजन ग्रहण कर रहे हैं। हम आए हुए यात्रियों का, अग्रोहा धाम में पहुंचे हुए सभी भगतजनों का अग्रोहा धाम लंगर समिति बुढलाडा की तरफ से हार्दिक अभिनंदन करते हैं और महाराजा अग्रसेन जी के चरणों में कुलदेवी।
ਬੋਲੋ ਮਹਾਰਾਜਾ ਅਗਰਸੈਨ ਕੀ ਜੈ, ਕੁਲ ਦੇਵੀ ਮਾਂ ਲక్ష్ਮੀ ਕੀ ਜੈ। ਅਗਰੋਹਾ ਧਾਮ ਵਿਖੇ ਜੋ ਭੰਡਾਰਾ ਲਗਾਇਆ ਜੀ, ਅਗਰੋਹਾ ਧਾਮ ਲੰਗਰ ਸਮਿਤੀ ਬੁਢਲਾਡਾ ਵੱਲੋਂ ਪਿਛਲੇ ਸਾਲਾਂ ਦੀ ਤਰ੍ਹਾਂ ਹੀ ਇਸ ਸਾਲ ਵੀ ਬਹੁਤ ਵਿਸ਼ਾਲ ਭੰਡਾਰਾ ਵਰਤਾਇਆ ਗਿਆ। ਕੱਲ ਦਸ ਗਿਆਰਾਂ ਚੌਵੀ ਦਿਨ ਐਤਵਾਰ ਦਾ ਉੱਥੇ ਵਿਸ਼ਾਲ ਮੇਲਾ ਭਰਦਾ ਮਹਾਰਾਜਾ ਅਗਰਸੈਨ ਜੀ ਦੇ ਨਾਮ ਦੇ ਉੱਤੇ, ਤੇ ਉੱਥੇ ਵਿਸ਼ਾਲ ਭੰਡਾਰਾ ਅਗਰੋਹਾ ਧਾਮ ਲੰਗਰ ਸਮਿਤੀ ਬੁਢਲਾਡਾ ਵੱਲੋਂ ਆਏ ਹੋਏ ਯਾਤਰੂਆਂ ਦੀ, ਆਏ ਹੋਏ ਭਗਤਾਂ ਦੀ ਸੁਵਿਧਾ ਦੇ ਲਈ ਲਗਾਇਆ ਗਿਆ। ਫ੍ਰੀ ਸੇਵਾ, ਜਿੱਥੇ ਸਾਡੇ ਬੁਢਲਾਡੇ ਦੇ ਇਹਨਾਂ ਸੇਵਾਦਾਰਾਂ ਨੇ, ਵਿਪਨ ਜੀ ਗੋਇਲ, ਸਾਡੇ ਦੀਪਕ ਜੀ, ਸਾਡੇ ਨੰਦ ਕਿਸ਼ੋਰ ਜੀ ਤੇ ਸਾਡੇ ਰਮੇਸ਼ ਜੀ, ਇਹਨਾਂ ਬੰਦਿਆਂ ਦੀ ਮਿਹਨਤ ਸਦਕਾ ਤੇ ਹੋਰ ਬਹੁਤ ਸੇਵਾਦਾਰਾਂ ਨੇ ਜਾ ਕੇ ਉੱਥੇ ਸੇਵਾ ਕਰਕੇ ਪੁੰਨ ਦੇ ਭਾਗੀ ਬਣੇ ਨੇ।
ਤੇ ਜੇ ਆਪਾਂ ਕਹੀਏ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਯਾਤਰੂਆਂ ਨੇ ਉੱਥੇ ਆ ਕੇ ਲੰਗਰ ਦਾ ਪ੍ਰਸ਼ਾਦ ਗ੍ਰਹਿਣ ਕੀਤਾ, ਮਾਤਾ ਲక్ష్ਮੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ, ਮਹਾਰਾਜਾ ਅਗਰਸੈਨ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਿਆ। ਤੇ ਅਸੀਂ ਦੁਆ ਕਰਦੇ ਹਾਂ ਵੀ ਅੱਗੇ ਨੂੰ ਵੀ ਮਹਾਰਾਜਾ ਅਗਰਸੈਨ ਜੀ ਸਾਡੇ ਉੱਤੇ, ਮਾਂ ਲక్ష్ਮੀ ਇੰਨੀ ਮਿਹਰ ਕਰੇ ਕਿ ਜਿਹੜਾ ਭੰਡਾਰਾ ਅਸੀਂ ਇਸ ਵਾਰ ਲਾ ਕੇ ਆਏ ਹਾਂ, ਇਸ ਵਾਰ ਕਰੀਬ ਵੀਹ ਤੋਂ ਪੱਚੀ ਹਜ਼ਾਰ ਯਾਤਰੂਆਂ ਨੇ, ਭਗਤਾਂ ਨੇ ਉੱਥੇ ਲੰਗਰ ਛਕਿਆ, ਵੀ ਅੱਗੇ ਤੋਂ ਸਾਡਾ ਭੰਡਾਰਾ ਹੋਰ ਵੀ ਵਿਸ਼ਾਲ ਰੂਪ ਲਵੇ, ਜਿਸ ਦੇ ਵਿੱਚ ਕਿ ਅਸੀਂ ਕਹਿੰਦੇ ਹਾਂ ਕਿ ਕਰੀਬ ਪੰਜਾਹ ਹਜ਼ਾਰ ਯਾਤਰੂਆਂ ਨੂੰ ਅਸੀਂ ਉੱਥੇ ਲੰਗਰ ਵਰਤਾ ਸਕੀਏ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਬੁਢਲਾਡੇ ਤੋਂ ਗਈ ਹੋਈ ਜਨਤਾ ਨੇ ਉੱਥੇ ਬਹੁਤ ਸੇਵਾ ਕਰਕੇ ਪੁੰਨ ਦੇ ਭਾਗੀ ਬਣੇ ਨੇ। ਵਿਸ਼ੇਸ਼ ਤੌਰ ਤੇ ਸਾਡੇ ਵਿਜੇ ਕੁਮਾਰ ਜੀ ਗੋਇਲ, ਡਾਕਟਰ ਪਵਨ ਜੀ ਤੇ ਹੋਰ ਬੁਢਲਾਡੇ ਦੀ ਜਨਤਾ ਨੇ ਉੱਥੇ ਪਹੁੰਚ ਕੇ ਸਾਨੂੰ ਆਸ਼ੀਰਵਾਦ ਦਿੱਤਾ ਹੈ ਤੇ ਅਸੀਂ ਬੁਢਲਾਡੇ ਦੀ ਜਨਤਾ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਨੂੰ ਪੂਰਨ ਸਹਿਯੋਗ ਦੇ ਕੇ ਉੱਥੇ ਭੰਡਾਰਾ ਲਾਉਣ ਦੇ ਲਈ ਜਿਹੜਾ ਕੁਝ ਵੀ ਮੰਗਿਆ ਸਾਨੂੰ ਮਿਲਿਆ। ਤੇ ਅਸੀਂ ਬੁਢਲਾਡਾ ਦੀ ਜਨਤਾ ਦੇ ਸਹਿਯੋਗ ਦੇ ਨਾਲ ਹੀ ਪਹਿਲਾਂ ਵੀ ਭੰਡਾਰੇ ਲਾਏ ਨੇ, ਐਤਕੀ ਵੀ ਭੰਡਾਰਾ ਲਾਇਆ ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਉਸ ਤੋਂ ਵੀ ਵੱਧ ਚੜ੍ਹ ਕੇ ਸਹਿਯੋਗ ਬੁਢਲਾਡੇ ਦੀ ਜਨਤਾ ਦਾ ਮਿਲੇਗਾ ਤੇ ਅਸੀਂ ਇਹਨਾਂ ਦੇ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਉੱਥੇ ਭੰਡਾਰਾ ਲਾ ਕੇ ਬੁਢਲਾਡੇ ਦੇ ਨਾਮ ਨੂੰ ਹੋਰ ਵੀ ਰੋਸ਼ਨ ਕਰਾਂਗੇ। ਜੈ ਮਹਾਰਾਜਾ ਅਗਰਸੈਨ ਕੀ ਜੈ।